ਧੰਨ ਧੰਨ ਸਤਿਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਭਾਗਾਂ ਭਰੀ ਹੈ ਧਰਤ ਸੁਲਤਾਨਪੁਰ ਦੀ, ਜਿਸ ਥਾਂ ਨੂਰ ਖਿਲਾਰਿਆ ਸ੍ਰੀ ਚੰਦਰ। ਕੀਤੇ ਸਗਨ ਜਿਸ ਥਾਂ ਭੂਆ ਨਾਨਕੀ ਨੇ, ਜਿਸ ਥਾਂ ਬਚਪਨ ਗੁਜ਼ਾਰਿਆ ਸ੍ਰੀ ਚੰਦਰ। ਪੂਜਦੇ ਦੇਵਤੇ ਮਿੱਟੀ ਸੁਲਤਾਨਪੁਰ ਦੀ, ਜਿਸ ਦਾ ਰੂਪ ਸ਼ਿੰਗਾਰਿਆ ਸ੍ਰੀ ਚੰਦਰ। ਕਰਕੇ ਬਾਲ ਲੀਲਾ ਜਿਸ ਥਾਂ ਅੰਬੜੀ ਦਾ ਸੀਨਾ ਹੱਸ ਕੇ ਠਾਰਿਆ ਸ੍ਰੀ ਚੰਦਰ। ਕਾਸ਼ੀ ਕਾਂਬਾ ਉਸ ਮਿੱਟੀ ਤੋਂ ਹੋਣ ਸਦਕੇ, ਜਿਸ ਥਾਂ ਆਇਆ ਸੀ ਗੁਰੂ ਉਦਾਸੀਆਂ ਦਾ। ਜਿਹਦੇ ਆਇਆਂ ਇੱਕ ਯੁੱਗ ਦਾ ਆਗਾਜ਼ ਹੋਇਆ, ਹੋਇਆ ਸਿਰ ਉੱਚਾ ਭਾਰਤ ਵਾਸੀਆਂ ਦਾ। ਉਹਦੇ ਸਾਰ ਹਨੇਰ ਦਾ ਘੁੱਟ ਭਰਿਆ, ਇਹਦੇ ਧੂਣੇ ਦੇ ਦਵੇ ਅੰਗਾਰਿਆਂ ਨੇ। ਉਸ ਸੂਰਜ ਤੋਂ ਮੰਗਵੀਂ ਰੋਸ਼ਨੀ ਲਈ, ਇਸ ਅੰਬਰ ਦੇ ਚੰਨ ਤੇ ਤਾਰਿਆਂ ਨੇ। ਉਸ ਮਲਾਹ ਨੂੰ ਭੰਵਰ ਨੇ ਤਾਰ ਦਿੱਤਾ, ਉਦੋਂ ਚੁੰਮ ਲਏ ਚਰਨ ਕਿਨਾਰਿਆਂ ਨੇ। ਸਿਲਾ ਪਾਣੀ ਦੀ ਹਿੱਕ ਤੇ ਤਾਰ ਦਿੱਤੇ, ਉਹਦੀ ਮਿਹਰ ਦੇ ਕੀਤੇ ਇਸ਼ਾਰਿਆਂ ਨੇ। ਕੰਨੀ ਮਾਸ ਮੁੰਦਰਾ ਭਸਮ ਤਨ ਤੇ ਰਮੀ, ਜੋਗੀ ਧੂਣਾ ਸਮੇਟ ਕੇ ਆਇਆ ਦਿਸਦਾ। ਵਾਲ ਘੁੰਗਰੂਆਂ ਵਾਲੇ ਤੇ ਚੰਨ ਮੱਥਾ, ਸ਼ਿਵਜੀ ਜਟਾ ਲਪੇਟ ਕੇ ਆਇਆ ਦਿਸਦਾ। ਕਰਾਮਾਤ ਹੋਈ ਸਿੱਧਾਂ ਦੀ ਮਾਤ ਸਾਰੀ, ਭੋਜਨ ਆਏ ਜਦ ਖਾਣ ਤੇ ਪਤਾ ਲੱਗਾ। ਸ੍ਰੀ ਚੰਦ ਚੋਜੀ ਮਾਲਕ ਸਿੱਧੀਆਂ ਦੇ, ਚੋਜ ਲੱਗੇ ਵਖਾਣ ਤੇ ਪਤਾ ਲੱਗਾ। ਹਰ ਇੱਕ ਸਿੱਧ ਨੇ ਭਾਵਨਾ ਜੋ ਕੀਤੀ, ਮਿਲੇ ਉਹ ਭਗਵਾਨ ਤੇ ਪਤਾ ਲੱਗਾ। ਸ਼ਰਮਸਾਰ ਹੋ ਕੇ ਕਦਮਾਂ ਵਿੱਚ ਡਿੱਗੇ, ਲੱਗੇ ਸਿੱਧ ਵਡਿਆਣ ਤੇ ਪਤਾ ਲੱਗਾ। ਰੰਗੀ ਹੋਈ ਇਸ਼ਕ ਹਕੀਕਤ ਦੇ ਰੰਗ ਅੰਦਰ, ਹੁੰਦੀ ਮਸਤੀ ਵਿੱਚ ਰਾਤ ਪ੍ਰਭਾਤ ਇਹਦੀ। ਸਿੱਧਾਂ ਜੋਗੀਆਂ ਕੀ ਉਹਨੂੰ ਪਰਖਣਾ ਸੀ, ਹੈਸੀ ਯਾਦ ਉਹਦੀ ਅੰਦਰ ਜਾਤ ਉਹਦੀ। ਧਰਤੀ ਤਾਰ ਦੇ ਗਏ ਜਿੱਧਰ ਚਰਨ ਉਸਦੇ, ਡਿੱਗੇ ਢੱਠਿਆਂ ਉਧਰ ਸਹਾਰਾ ਆਇਆ। ਸੜਦੇ ਦਿਲਾਂ ਕੋਲ ਸਾਉਣ ਦੀ ਰੁੱਤ ਪੁੱਜੀ, ਪੀਂਘਾਂ ਟੁੱਟਦੀਆਂ ਵਿੱਚ ਹੁਲਾਰਾ ਆਇਆ। ਹੋ ਗਈ ਮਿਹਰ ਪਿਆਰ ਦੀ ਨਜ਼ਰ ਜਿਸ ਤੇ, ਉਹਦੀ ਬੇੜੀ ਕੋਲ ਚੱਲ ਕੇ ਕਿਨਾਰਾ ਆਇਆ। ਹੋ ਗਈ ਮਿਹਰ ਪਿਆਰ ਦੀ ਨਜ਼ਰ ਜਿਸ ਤੇ, ਉਹਦੀ ਬੇੜੀ ਕੋਲ ਚੱਲ ਕੇ ਕਿਨਾਰਾ ਆਇਆ। ਉਹਦੇ ਪੈਰਾਂ ਦੀ ਛੋਹ ਲਈ ਧੂੜ ਜਿਸ ਨੇ, ਨਜ਼ਰ ਉਸ ਨੂੰ ਦਸਵਾਂ ਦਵਾਰ ਆਇਆ। ਬੇਦੀ ਕੁੱਲ ਦੇ ਫੁੱਲ ਨੇ ਮਹਿਕ ਵੰਡੀ, ਫੁੱਲਾਂ ਕੰਡਿਆਂ ਨੂੰ ਸਾਂਝਾ ਪਿਆਰ ਦਿੱਤਾ। ਆਸ਼ਿਕ ਆਪਣੇ ਰੂਪ ਦੇ ਆਪ ਹੋ ਕੇ, ਸ੍ਰੀ ਚੰਦਰ ਨੇ ਚਾਨਣ ਖਿਲਾਰ ਦਿੱਤਾ।